ਕੋਟ ਕਿਵੇਂ ਗਿੱਲਾ ਏ?
ਪਤਾ ਨਹੀਂ।
ਹਾਂ ਬਈ, ਇਹ ਧੋਤਾ ਸੀਗਾ, ਇਹ ਗਿੱਲਾ ਨਹੀਂ ਹੋਣਾ। ਉਹ ਸਿੱਲਾ, ਹਾਂ, ਉਹ ਤਾਂ ਸੁੱਕ ਗਏ ਕੱਪੜੇ, ਤਾਂ ਸੁੱਕ ਗਏ, ਗਿੱਲੇ ਗਿੱਲੇ ਲੱਗਦੇ ਨੇ ਪਰ ਇਹ। ਪਰ ਅਸੀਂ ਮਨਾਉਣਾ ਨਹੀਂ ਹੈਗਾ ਤੇ ਕਿਉਂਕਿ ਇਸ ਦੇ ਪਾਪਾ ਚੱਲੇ ਕੰਮ ਤੇ, ਇਸ ਲਈ ਅਸੀਂ ਬਰਥਡੇ ਨਹੀਂ ਮਨਾਉਣਾ।
ਸਤਿ ਸ੍ਰੀ ਅਕਾਲ ਜੀ।
ਕੀ ਸਤਿ ਸ੍ਰੀ ਅਕਾਲ ਜੀ। ਇਹ ਜਾ ਨਮਕੀਨ ਚੱਕ ਲੈ ਗਈ, ਪਾਪੜੀਆਂ ਚੱਕ ਲੈ ਗਿਆ।
ਮੈਂ ਬੋਰ ਹੋ ਗਈ, ਕੀ ਸੁਣਾਵਾਂ ਤੁਹਾਨੂੰ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਟਾਈਮ ਹੋ ਗਿਆ ਜੀ 4:30 ਦਾ।
ਪਾਪਾ।
ਇਹ ਕੁੜੀ ਹੈ ਸਾਡੀ।
ਮੈਂ ਮੁੰਡਾ।
ਕੁੜੀ ਹੈ, ਕੁੜੀ, ਕੁੜੀ।
ਇਹ ਮੁੰਡਾ ਹੈ।
ਤੇ ਉਹਨਾਂ ਨੂੰ ਅਸੀਂ ਢੱਕ ਕੇ ਰੱਖਿਆ ਹੋਇਆ ਬਈ, ਠੰਡ ਬਹੁਤ ਆ।
ਉਹ ਮਿੱਠੂ ਉਹਨਾਂ ਨੂੰ ਪਾ ਦਿਓ ਕੁਛ।
ਹੈਂ, ਜਦ
ਦੇਖਣਾ। ਪਾ ਕੇ ਹਟੀ ਸੀ ਉਹਨਾਂ ਨੂੰ।
ਸਾਡੀ ਜੀ ਸਕੂਟਰੀ ਆ ਗਈ ਘਰੇ ਅੱਜ ਵਿਚਾਰੀ।
ਵਿਚਾਰੀ ਦਾ welcome ਹੋ ਗਿਆ, ਮੇਰੀ ਫੇਵਰੇਟ ਸਕੂਟਰੀ ਹੈ।
ਪਰ ਹੁਣ ਦੇਖਦੇ ਆ ਕਿੰਨੇ ਕੁ ਦਿਨ। ਹੁਣ ਅਸੀਂ ਸਟਾਰਟ ਨਹੀਂ ਕਰਨੀ, ਦੇਖਾਂਗੇ ਇਹਨੂੰ ਇੱਕ ਦੋ ਦਿਨ, ਤਾਂ ਹੀ ਪਤਾ ਲੱਗੂ ਵੀ ਹੋਈ ਹੈ ਠੀਕ ਕਿ ਨਹੀਂ।
ਖਿੱਚ ਕੇ ਸਟਾਰਟ ਕਰ ਲਿਆ ਕਰੋ, ਚੋਕ ਖਿੱਚ।
ਲੋ ਫਿਰ ਕੀ ਫਾਇਦਾ? ਸਟਾਰਟ ਕਰੇ ਤਾਂ ਫਿਰ ਠੀਕ ਰਹਿੰਦੀ ਆ।
ਠੰਡੀ।
ਹੁਣ ਆਪਾਂ ਪਤਾ ਤਾਂ ਹੀ ਲੱਗੂਗਾ ਆਪਾਂ ਨੂੰ ਪਤਾ ਵੀ ਹਾਂ ਹੋ ਗਈ ਠੀਕ ਕਿ ਨਹੀਂ। ਸਾਡੀ ਬੱਲ ਸਕੂਟਰੀ ਨੇ ਲਹੂ ਬਹੁਤ ਪੀਤਾ, ਪਰ ਅਸੀਂ ਚਲਾਈ ਚਲੂਈ ਨਹੀਂ, ਨਵੀਂ ਐਨ ਪੂਰੀ, ਕਿਉਂਕਿ ਮੈਂ ਕਿਤੇ ਗਈ ਨਹੀਂ ਲੈ ਕੇ। ਤੇ
ਸਾਡੀ ਸਕੂਟਰੀ ਸਾਡਾ ਬਲੱਡ ਪੀਂਦੀ ਹੈ ਰੋਜ਼।
ਮੈਂ ਜੀ ਹਾਂ ਤਾਂ ਕਿਤੇ ਜਾਣ ਆਉਣ ਨੂੰ ਜੀ ਨਹੀਂ ਕਰਦਾ, ਬਸ ਐਂ ਹੁੰਦਾ ਰਜਾਈ 'ਚ ਬੈਠੇ ਰਹੋ ਅੰਦਰ। ਚਲੋ ਜੀ, ਤੁਹਾਨੂੰ ਫੇਰ ਮਿਲਦੇ ਹਾਂ, ਅਸੀਂ ਚਾਹ ਪੀ ਲਈਏ। ਹਾਂਜੀ ਫਰੈਂਡਸ, ਦੀਦੀ ਬਣਾ ਰਹੀ ਹੈ ਜੀ ਸਾਡੀ ਮੈਗੀ। ਦੀਦੀ ਤੋਂ ਗੈਸ ਬੰਦ ਹੋ ਗਿਆ, ਦੀਦੀ ਤੋਂ ਹੁਣ ਡੱਬੀ ਨਹੀਂ ਚੱਲ ਰਹੀ।
ਉਹ ਨਹੀਂ, ਗੈਸ ਆਹ ਹੌਲੀ ਬਹੁਤ ਚੱਲਦਾ ਮੰਮਾ, ਸਲੋ ਬਹੁਤ ਚੱਲਦਾ ਹੈ।
ਦੂਜੇ ਸਾਈਡ ਤੋਂ ਲਾ ਲਾ, ਦੂਜੀ ਸਾਈਡ ਤੋਂ। ਦੀਦੀ ਲੱਗੀ ਹੈ ਜੀ ਮੈਗੀ ਬਣਾਉਣ ਤੇ ਪਿਆਜ਼ ਪਿਊਜ਼ ਮੈਂ ਇਹਨੂੰ ਕੱਟ ਕੇ ਦੇਤੇ ਸੀਗੇ ਤੇ ਬਹੁਤ ਜ਼ਿਆਦਾ ਟਾਈਮ ਹੋ ਗਿਆ, ਰਾਤ ਹੋ ਗਈ ਤੇ ਟਾਈਮ ਬਸ ਜੀ। ਹੁਣ ਮੇਰੇ ਕੱਪੜੇ ਦੇਖੋ, ਆਹ ਤਾਂ ਸਾਡਾ ਘਰ ਕੱਪੜਿਆਂ ਵਾਲਾ ਹੀ ਆ, ਤਾਂ ਰੂਮ ਸਾਡਾ ਕੱਪੜੇ ਹੀ ਕੱਪੜੇ, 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 ਕੱਪੜੇ ਬਹੁਤ ਨੇ। ਇਹ ਨਾ ਹੁਣ ਮੈਂ ਥੋੜ੍ਹੇ ਜਿਹੇ ਇਕੱਠੇ ਕਰੇ ਨੇ, ਇਹਨਾਂ ਨੂੰ ਹੁਣ ਮੈਂ ਤੈਅ ਕਰਦੀ ਆ।
ਆਈ ਆ ਕੇ ਮੈਗੀ ਖਾ ਲਿਓ ਜੀ ਨੇ।
ਘੁੰਮਣ ਹਜੇ ਕਿਤੇ ਜਾ ਨਹੀਂ ਹੁੰਦਾ ਠੰਡ ਕਰਕੇ। ਬਾਕੀ ਜੀ ਹੁਣ ਦੇਖਦੀ ਆ, ਮੈਂ ਕਰ ਦੇਣਾ ਸ਼ੁਰੂ। ਬਾਕੀ ਜੀ ਮੈਂ ਹੁਣ ਸ਼ੁਰੂ ਕਰੂੰਗੀ ਜਾਣਾ ਘੁੰਮਣ ਦੇ ਲਈ, ਕਿਉਂਕਿ ਪਹਿਲਾਂ ਤਾਂ ਮੇਰੇ ਨਾਲ ਗਗਨ ਚਲੇ ਜਾਂਦੀ ਸੀਗੀ। ਗਗਨ ਨੂੰ ਤੁਸੀਂ ਜਾਣਦੇ ਹੋ, ਵੀਡੀਓ ਦੇ ਵਿੱਚ ਆਉਂਦੀ ਹੁੰਦੀ ਸੀਗੀ। ਤੇ ਹੁਣ ਉਹ ਆਪਣੇ ਹਸਬੈਂਡ ਨਾਲ ਜਾਂਦੀ ਆ ਘੁੰਮਣ, ਰਾਤ ਨੂੰ ਚਲੇ ਜਾਂਦੇ ਨੇ ਉਹ, ਮੈਨੂੰ ਲੱਗਦਾ ਪਿੰਡ ਦੇ ਉੱਪਰ ਦੀ ਸ਼ਾਇਦ ਜਾਂਦੇ ਨੇ ਉਹ ਗੇੜਾ ਲਾਉਣ। ਤੇ ਤਾਂ ਕਰਕੇ ਫਿਰ ਹੁਣ ਮੈਨੂੰ ਆਇਆ ਵੀ ਉਹ ਤਾਂ ਚੱਲ ਚਲੇ ਜਾਂਦੀ ਆ, ਹੁਣ ਮੈਂ ਉਹਨੂੰ ਉਡੀਕੀ ਜਾਂਦੀ ਹੁੰਦੀ ਸੀ ਵੀ ਚੱਲ ਹਲੇ ਉਹ ਜਾਣ ਨਹੀਂ ਲੱਗੀ ਵੀ ਠੰਡ ਕਰਕੇ ਵੀ ਸ਼ਾਇਦ ਤਾਂ ਨਹੀਂ ਹਜੇ ਉਹਦੇ ਕੋਲ ਟਾਈਮ ਨਹੀਂ ਲੱਗਦਾ ਹੋਣਾ, ਬਟ ਉਹ ਚਲੇ ਜਾਂਦੀ ਆ। ਹੁਣ ਮੈਂ ਵੀ ਸ਼ੁਰੂ ਕਰੂੰਗੀ। ਮੈਂ ਬਸ ਇਹੀ ਪ੍ਰੋਬਲਮ ਆ ਜਾਂਦੀ ਹੈ, ਸਹਿਜ ਦੇ ਪਾਪਾ ਘਰ ਨਹੀਂ ਹੁੰਦੇ, ਨਹੀਂ ਤਾਂ ਮੈਨੂੰ ਸਹਿਜ ਦੇ ਪਾਪਾ ਲੈ ਜਾਂਦੇ ਨੇ। ਪਰ ਉਹ ਮੈਨੂੰ ਕਹਿੰਦੇ ਤੂੰ ਜਾ ਆਇਆ ਕਰ ਵੀ ਤੂੰ ਚੁੱਪ ਕਰਕੇ, ਵੀ ਜੇ ਕੋਈ ਸਾਥ ਮਿਲਦਾ ਤਾਂ ਵੀ ਠੀਕ ਆ, ਨਹੀਂ ਵੀ ਮਿਲਦਾ ਹੈਗਾ ਵੀ ਤੂੰ ਆਪਣਾ ਲੰਘ ਜਾ ਕਰ, ਤੂੰ ਸੈਰ ਕਰ ਆਇਆ ਕਰ, ਵੀ ਸੈਰ ਤਾਂ ਇੰਨੀ ਜ਼ਰੂਰੀ ਆ।
ਪਾਣੀ ਹੈ ਕਿ ਰੀਅਲ ਮਿਰਚ?
ਹੈਂ?
ਚਿਲੀ ਫਲੇਕਸ ਪਾਣੀ ਹੈ ਕਿ ਰੀਅਲ ਮਿਰਚ?
ਹਰੀ ਮਿਰਚ ਪਾ ਲਾ, ਜ਼ਿਆਦਾ ਨਾ ਪਾਈਂ, ਦੋ ਹੀ ਪਾਈਂ ਸਹਿਜ।
ਓਕੇ।
ਕੌੜੀ ਬਹੁਤ ਆ ਮਿਰਚ। ਫਿਰ ਮੈਨੂੰ ਸਹਿਜ ਦੇ ਪਾਪਾ ਨਹੀਂ ਹੈਗੇ, ਇਹ ਰੋਕਦੇ ਨਹੀਂ ਹੈਗੇ, ਕਹਿ ਦਿੰਦੇ ਵੀ ਤੂੰ ਆਪਣੀ ਸੈਰ ਕਰ, ਵੀ ਸਿਹਤ ਨਾਲੋਂ ਤਾਂ ਕੁਛ ਨਹੀਂ ਉੱਪਰ ਹੈਗਾ। ਬਸ ਮੈਨੂੰ ਆਹੀ ਪ੍ਰੋਬਲਮ ਹੋ ਜਾਂਦੀ ਜਦ ਕੋਈ ਸਾਥ ਨਹੀਂ ਬਣਦਾ ਹੈਗਾ। ਵੈਸੇ ਤਾਂ ਮੈਂ ਅੱਗੇ ਇਕੱਲੀ ਵੀ ਚਲੇ ਜਾਂਦੀ ਸੀਗੀ, ਮੈਂ ਇਕੱਲੀ ਉੱਪਰ ਦੀ ਆਪਣਾ ਗੇੜਾ ਕੱਢ ਆਉਂਦੀ, ਕਈ ਵਾਰ ਬੱਚਿਆਂ ਨਾਲ ਲੈ ਜਾਂਦੀ ਸੀਗੀ। ਤੇ ਹੁਣ ਮੈਨੂੰ ਬੱਚਿਆਂ ਦਾ ਆਹ ਹੁੰਦਾ ਜੀ, ਬੱਚੇ ਪਹਿਲਾਂ ਹੀ ਸੁੱਕੇ ਜਿਹੇ ਨੇ, ਫਿਰ ਹੋਰ ਪਤਲੇ ਹੋ ਜਾਂਦੇ ਨੇ, ਤਾਂ ਕਰਕੇ ਨਹੀਂ ਮੈਂ ਇਹਨਾਂ ਨੂੰ ਨਾਲ ਲੈ ਕੇ ਜਾਂਦੀ ਹੈਗੀ। ਬਟ ਹੁਣ ਮੈਂ ਕਰ ਦੇਣਾ ਸਟਾਰਟ, ਹੁਣ ਮੈਂ ਇਕੱਲੀ ਨਹੀਂ ਦੇਖਦੀ ਹਾਂ ਜੀ, ਹੁਣ ਮੈਂ ਜਾਇਆ ਕਰੂੰਗੀ ਤੇ ਆਪਣਾ ਗੇੜਾ ਕੱਢ ਆਇਆ ਕਰਨਾ। ਬਸ ਆਹੀ ਆ ਜੀ, ਸਾਥ ਚਾਹੀਦਾ ਨਾ, ਸਾਥ ਦੇ ਨਾਲ ਚੱਲ ਬੰਦਾ ਹੋ ਜਾਂਦਾ ਵੀ ਜਾ ਹੋ ਜਾਂਦਾ, ਬਿਨਾਂ ਸਾਥ ਤੋਂ ਜਾ ਨਹੀਂ ਹੁੰਦਾ ਹੈਗਾ। ਪਰ ਹੁਣ ਮੈਂ ਰੂਟੀਨ ਬਣਾ ਲੈਣੀ ਆ ਆਪਣੀ, ਕਿਉਂਕਿ ਹਾਂ ਬੈਠ ਬੈਠ ਕੇ ਤਾਂ ਫਿਰ ਜਮਾਂ ਹੀ ਜੁੜ ਜਾਂਗੇ ਹਨਾ, ਅੰਦਰੇ ਬੈਠ ਬੈਠ ਕੇ। ਮੈਨੂੰ ਤਾਂ ਦੇਖ ਲਓ ਮਨਪ੍ਰੀਤ ਦੀਦੀ ਦੇ ਘਰ ਗਈ ਨੂੰ ਵੀ ਮਹੀਨੇ ਤੋਂ ਵੀ ਮੈਨੂੰ ਲੱਗਦਾ ਉੱਪਰੇ ਹੋ ਗਿਆ। ਮੈਂ ਤਾਂ ਉਹਨਾਂ ਦੇ ਘਰ ਵੀ ਨਹੀਂ ਜਾਂਦੀ ਹੈਗੀ, ਕਿਤੇ ਵੀ ਨਹੀਂ ਜਾਂਦੀ, ਮੈਂ ਬਸ ਅੰਦਰੇ ਬੈਠੀ ਰਹਿੰਦੀ ਹਾਂ, ਕਿਉਂਕਿ ਠੰਡ ਕਰਕੇ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਬਸ ਜੀ ਹੁਣ ਆਪਾਂ ਇਹ ਕੱਪੜਿਆਂ ਨੂੰ ਤਹਿ ਲਾ ਕੇ ਰੱਖ ਦਾਂਗੇ, ਕਿਉਂਕਿ ਥੋੜ੍ਹਾ ਜਿਹਾ ਤਾਂ ਖਿੰਡਾਰਾ ਜਿਹਾ ਸਾਫ਼ ਹੋਊਗਾ। ਕਿੰਨਾ ਖਿੰਡਾਰਾ ਪਿਆ ਹੋਇਆ ਸੀਗਾ, ਕੱਪੜੇ ਕੱਪੜੇ ਹੋਏ ਪਏ ਸੀ। ਤੇ ਇੱਧਰ ਹਲੇ ਪਏ ਨੇ ਚਾਦਰਾਂ ਵਗੈਰਾ ਸਾਰੇ ਕੱਪੜੇ ਹੋਰ ਵੀ ਜਿਹੜੇ ਵਾਸ਼ ਕੀਤੇ ਹੋਏ ਨੇ ਉਹ ਪਏ ਨੇ ਹਜੇ। ਮੇਰੇ ਤਾਂ ਲੱਤਾਂ ਵੀ ਦੁਖਣ ਲੱਗ ਗਈਆਂ ਹੁਣ ਰਜਾਈ 'ਚ ਬੈਠ ਬੈਠ ਕੇ, ਇੰਨੀ ਜ਼ਿਆਦਾ ਪੇਨ ਹੋਣ ਲੱਗ ਗਈ ਲੱਤਾਂ ਦੇ ਵਿੱਚ, ਕਿਉਂਕਿ ਇੰਨਾ ਵੀ ਬੈਠ ਨਹੀਂ ਹੁੰਦਾ ਹੈਗਾ, ਢੂਹੀ ਦੁਖਣ ਲੱਗ ਜਾਂਦੀ ਹੈ, ਬੰਦਾ ਬੈਠ ਵੀ ਕਿੰਨਾ ਕੁ ਲਊਗਾ।
ਹੁਣ ਆਪਾਂ ਸੈਰ ਸ਼ੁਰੂ ਕਰ ਦਾਂਗੇ। ਸੈਰ ਤਾਂ ਕਹਿੰਦੀ ਹੁੰਦੀ ਮੰਮਾ ਘਰੇ ਐਕਸਰਸਾਈਜ਼ ਕਰ ਲਿਆ ਕਰੋ, ਐਕਸਰਸਾਈਜ਼ ਕਰਨ ਨਾਲ ਬਹੁਤ ਫਰਕ ਪੈਂਦਾ ਏ, ਪਰ ਤੁਹਾਨੂੰ ਪਤਾ ਜੀ ਘਰੇ ਬਸ ਘੋਲ ਹੋ ਜਾਂਦੀ ਆ।
ਅੱਜ ਤੁਹਾਨੂੰ ਮੈਂ ਕਰਾਉਂਗੀ।
ਹੈਂ?
ਅੱਜ ਤੁਹਾਨੂੰ ਮੈਂ ਭੰਗੜਾ ਪਵਾਉਂ।
ਦੇਖਾਂਗੇ ਕੀ ਬਣਦਾ। ਮੈਂ ਤਾਂ ਢੂਹੀ ਵੀ ਇੰਨੀ ਆਕੜੀ ਪਈ ਆ ਬਹੁਤ ਜ਼ਿਆਦਾ। ਚਲੋ ਜੀ, ਮੈਂ ਤਹਿ ਲਾ ਲਵਾਂ ਕੱਪੜਿਆਂ ਨੂੰ, ਆਪਾਂ ਫੇਰ ਮਿਲਦੇ ਆਂ।
ਮੰਮਾ, ਨਿੰਬੂ ਪਾਊਡਰ ਖੁੱਲਦੀ ਨਹੀਂ। ਆ ਖੁੱਲਦੀ ਨਹੀਂ।
ਹਾਂਜੀ, ਇੱਥੇ ਹੋ ਗਿਆ ਸੀਗਾ ਰਾਤ ਦਾ ਟਾਈਮ ਤੇ ਰੋਟੀ ਪਾਣੀ ਅਸੀਂ ਆਪਣਾ ਖਾ ਲਿਆ ਸੀਗਾ। ਮੈਂ ਲੱਗ ਗਈ ਸੀਗੀ ਬਰਤਨ ਵਾਸ਼ ਕਰਨ। ਇਹ ਨਾ ਮੇਰਾ ਹੈਂਡ ਗ੍ਰਾਈਂਡਰ ਜਿਹਾ ਨਾ ਖਰਾਬ ਹੋ ਗਿਆ ਸੀਗਾ, ਮਤਲਬ ਕਿ ਪਤਾ ਨਹੀਂ ਤਾਰ ਵਗੈਰਾ ਕੁਛ ਇਹਦੀ ਟੁੱਟ ਗਈ ਸੀਗੀ ਤੇ ਉਹ ਸਹਿਜ ਦੇ ਪਾਪਾ ਠੀਕ ਕਰਵਾ ਕੇ ਲੈ ਕੇ ਆਏ ਸੀਗੇ ਤੇ ਉੱਤੇ ਬਲੈਕ ਕਲਰ ਦੀ ਟੇਪ ਲਾਈ ਹੋਈ ਆ। ਇਹ ਠੀਕ ਜਿਹੜੇ ਵੀਰੇ ਨੇ ਸਕੂਟਰੀ ਦਿੱਤੀ ਹੋਈ ਸੀ, ਉਹਨਾਂ ਤੋਂ ਹੀ ਕਰਵਾ ਲਈ ਸੀਗੀ। ਤੇ ਉਹਦੇ ਕਰਕੇ ਨਾ ਇੰਨੀ ਜ਼ਿਆਦਾ ਗੰਦੀ ਹੋਈ ਪਈ ਸੀਗੀ, ਹੱਥ ਕਾਲੇ ਲੱਗੇ ਹੋਏ ਸੀਗੇ, ਕਿਉਂਕਿ ਵੀਰੇ ਗੱਡੀਆਂ ਦਾ ਕੰਮ ਵਗੈਰਾ, ਮਤਲਬ ਕਿ ਸਕੂਟਰੀਆਂ ਵਗੈਰਾ ਦਾ ਹੈ ਨਾ, ਇਲੈਕਟ੍ਰੋਨਿਕ ਦਾ ਕੰਮ ਕਰਦੇ ਨੇ, ਤਾਂ ਕਰਕੇ ਨਾ ਹੱਥਾਂ ਲਾ ਕੇ ਜਮਾਂ ਹੀ ਕਾਲੀ ਹੋਈ ਪਈ ਸੀ। ਪਹਿਲਾਂ ਮੈਂ ਕਿਹਾ ਚੱਲ ਇਹਨਾਂ ਨੂੰ ਮੈਂ ਵਾਸ਼ ਕਰਕੇ ਰੱਖ ਦਿੰਦੀ ਹਾਂ। ਇੱਥੇ ਨਾ ਮੈਨੂੰ ਸਹਿਜ ਨੇ ਇੱਕ ਚਸਕਾ ਪਾਤਾ ਬਹੁਤ ਜ਼ਿਆਦਾ ਟੀਵੀ ਦੇਖਣ ਦਾ 2-3 ਦਿਨਾਂ ਤੋਂ। ਮੈਂ ਬਿਲਕੁਲ ਵੀ ਟੀਵੀ ਨਹੀਂ ਸੀ ਦੇਖਦੀ, ਕਿਉਂਕਿ ਮੈਂ ਬਹੁਤ ਘੱਟ ਟੀਵੀ ਦੇਖ ਕੇ ਰਾਜੀ ਹਾਂ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਇੰਨਾ ਟੀਵੀ ਦੇਖਣਾ। ਪਰ ਦੋ ਕੁ ਦਿਨਾਂ ਤੋਂ ਹੁਣ ਠੰਡ ਕਰਕੇ ਰਜਾਈਆਂ 'ਚ ਬੈਠੇ ਰਹਿੰਦੇ ਹਾਂ। ਸਹਿਜ ਨਾ ਆਹ ਸੀਰੀਅਲ ਦੇਖਦੀ ਹੁੰਦੀ ਆ, ਥਪਕੀ ਥਪਕੀ ਪਿਆਰ ਕੀ, ਕੁਛ ਇੱਦਾਂ ਦਾ ਨਾਮ ਆ, ਤੇ ਉਹ ਚੱਲ ਰਿਹਾ ਸੀਗਾ। ਮੇਰਾ ਦੇਖ ਲਓ ਭਾਂਡਿਆਂ ਦੇ ਵਿੱਚ ਨਾਲ ਨਾਲ ਧਿਆਨ ਟੀਵੀ 'ਚ ਸੀਗਾ, ਕਿਉਂਕਿ ਮੈਨੂੰ ਕਿਚਨ 'ਚ ਇੱਥੇ ਖੜ੍ਹ ਕੇ ਨਾ ਟੀਵੀ ਐਨ ਦਿਖੀ ਜਾਂਦਾ ਹੁੰਦਾ। ਤੇ ਮੈਂ ਨਾਲ ਨਾਲ ਮੈਂ ਕਿਹਾ ਚੱਲ ਆਪਣਾ ਕੰਮ ਤਾਂ ਕਾਹਨੂੰ ਛੱਡਣਾ, ਵੀ ਨਾਲੇ ਸੀਰੀਅਲ ਵੀ ਨਹੀਂ ਛੱਡਣਾ ਆਪਾਂ ਨੇ, ਉਹ ਵੀ ਜ਼ਰੂਰ ਦੇਖਾਂਗੇ, ਨਾਲੇ ਆਪਣਾ ਕੰਮ ਵੀ ਕਰਾਂਗੇ। ਤੇ ਨਾਲ ਨਾਲ ਮੈਂ ਧੋ ਰਹੀ ਸੀਗੀ ਭਾਂਡੇ, ਉੱਥੇ ਨਾ ਕੋਈ ਬਹੁਤ ਜ਼ਿਆਦਾ ਸੀਰੀਅਸ ਸਟੋਰੀ ਚੱਲਦੀ ਸੀ। ਮੇਰਾ ਫੇਸ ਵੀ ਦੇਖੋ, ਮੈਨੂੰ ਆਪਣਾ ਫੇਸ ਦੇਖ ਕੇ ਆਪਣੀ ਆਪ ਹੀ ਹਾਸੀ ਆਈ ਜਾਂਦੀ ਆ ਆਪਣਾ ਮੂੰਹ ਦੇਖ ਕੇ। ਤੇ ਉਹ ਮੈਂ ਦੇਖ ਰਹੀ ਸੀਗੀ, ਨਾਲੇ ਨਾਲ ਨਾਲ ਧੋ ਰਹੀ ਸੀਗੀ ਭਾਂਡੇ। ਮੈਂ ਕਿਹਾ ਨਾਲੇ ਆਪਣਾ ਕੰਮ ਹੋ ਜਾਊਗਾ, ਵੀ ਆਪਾਂ ਕੰਮ ਕਾਹਨੂੰ ਆਪਣਾ ਲੇਟ ਕਰਨਾ, ਤੇ ਨਾਲੇ ਮੈਂ ਕਿਹਾ ਚੱਲ ਮੈਂ ਦੇਖ ਲੈਂਦੀ ਹਾਂ। ਪਤਾ ਕੀ ਆ, ਇਹੀ ਪੰਗਾ ਪੈ ਜਾਂਦਾ, ਜਦ ਆਪਾਂ ਟੀਵੀ ਦੇਖਣ ਦਾ ਚਸਕਾ ਪਾ ਤਾਂ ਲੈਂਦੇ ਹਾਂ, ਫਿਰ ਆਪਾਂ ਨਾ ਕੰਮ ਲੇਟ ਕਰ ਲੈਂਦੇ ਹਾਂ ਆਪਣੇ। ਆਪਾਂ ਨੂੰ ਇਹ ਹੋ ਜਾਂਦਾ ਵੀ ਹਾਂ ਪਹਿਲਾਂ ਆਪਾਂ ਦੇਖ ਲਈਏ, ਵੀ ਜਾਂ ਪਹਿਲਾਂ ਕੰਮ ਪਹਿਲਾਂ ਫਟਾਫਟ ਕਰ ਲਈਏ, ਹੈ ਨਾ, ਵੀ ਆਹ ਆਉਣਾ, ਆਹ ਨਾਟਕ ਆਉਣਾ, ਇਹ ਦੇਖਣਾ ਆਪਾਂ ਨੇ। ਇਹ ਤਾਂ ਕਰਕੇ ਮੈਂ ਇੰਨਾ ਨਹੀਂ, ਜ਼ਿਆਦਾ ਨਹੀਂ ਟੀਵੀ ਟੂਵੀ ਦੇਖਦੀ ਹੈਗੀ, ਮੈਨੂੰ ਇੰਨਾ ਜ਼ਿਆਦਾ ਉਹ ਨਹੀਂ ਹੈਗਾ। ਪਰ ਆਹ 2-3 ਦਿਨ ਤੋਂ ਮੈਂ ਨਾ ਬਹੁਤ ਜ਼ਿਆਦਾ ਦੇਖਣ ਲੱਗ ਗਈ, ਮੈਨੂੰ ਵਧੀਆ ਹੀ ਬਹੁਤ ਲੱਗਣ ਲੱਗ ਗਿਆ ਉਹ ਸੀਰੀਅਲ ਜਿਹਾ, ਬਹੁਤ ਵਧੀਆ। ਇਹ ਪਤਾ ਨਹੀਂ ਥਪਕੀ ਪਿਆਰ ਕੀ, ਕੁਛ ਇੱਦਾਂ ਦਾ ਹੀ ਨਾਂ ਏ, ਮੈਂ ਭੁੱਲ ਜਾਂਦੀ ਹਾਂ ਕੀ ਨਾਂ ਦੇ। ਮੈਂ ਹੱਸਦੀ ਵੀ ਸੀਗੀ ਵੀ ਤੁਸੀਂ ਵੀ ਕੀ ਕਹੋਗੇ ਵੀ ਕਿੰਨਾ ਧਿਆਨ ਦੇ ਲਓ ਟੀਵੀ ਦੇ ਵਿੱਚ ਦਿੱਤਾ ਹੋਇਆ। ਤੇ ਬਸ ਜੀ ਇਹੀ ਆ ਜੀ, ਇੱਕ ਟਾਈਮ ਪਾਸ ਹੋ ਜਾਂਦਾ। ਇੱਥੇ ਆਪਣੇ ਭਾਂਡੇ ਵੀ ਧੋ ਹੋ ਗਏ ਸੀਗੇ ਤੇ ਠੰਡ ਨੇ ਤਾਂ ਜੀ ਤੋਬਾ ਤੋਬਾ ਕਰਵਾਈ ਪਈ ਆ, ਕੰਨਾਂ ਨੂੰ ਹੱਥ ਲਵਾ ਤੇ ਜੀ ਠੰਡ ਨੇ ਤਾਂ, ਇੰਨੀ ਜ਼ਿਆਦਾ ਠੰਡ ਹੋਈ ਹੋਈ ਆ। ਤੇ ਕੱਲ੍ਹ ਨੂੰ ਮੇਰੇ ਪੁੱਤ ਦਾ ਹੈਗਾ ਬਰਥਡੇ, ਤੇ ਇਹਦੇ ਵਿੱਚ ਨਾ ਲਾਸਟ 'ਚ ਮੈਂ ਕਲਿੱਪਸ ਐਡ ਕਰੂੰਗੀ ਆਪਣੇ ਪੁੱਤ ਦੀਆਂ ਜਦੋਂ ਅਸੀਂ ਵਿਸ਼ ਕੀਤਾ ਸੀਗਾ 12 ਵਜੇ, ਸਹਿਜ ਨੇ ਕਹਿੰਦੀ ਮੰਮਾ ਵੀਡੀਓ ਬਣਾ ਲਓ ਵੀ ਆਪਾਂ ਵਿਸ਼ ਕਰਦੇ ਹਾਂ। ਅਤੇ ਅਸੀਂ ਫਿਰ 12 ਵਜੇ ਵਿਸ਼ ਕੀਤਾ ਸੀਗਾ। ਅਵੀ ਨੂੰ ਸੁੱਤਾ ਪਿਆ ਸੀਗਾ ਵਿਚਾਰਾ, ਅਤੇ ਸਹਿਜ ਨੇ ਫਿਰ ਉਠਾ ਲਿਆ ਉਹਨੂੰ, ਕਹਿੰਦੀ ਉੱਠ। ਪਰ ਮੈਂ ਜ਼ਿਆਦਾ ਤਾਂ ਫਿਰ ਨਹੀਂ ਬਣਾਈ ਹੈਗੀ, ਪਰ ਥੋੜ੍ਹੀ ਥੋੜ੍ਹੀ ਚਲੋ ਬਣਾ ਲਈ ਸੀਗੀ। ਅਤੇ ਬਾਕੀ ਜੀ ਤੁਸੀਂ ਵੀ ਸਾਰੇ ਮੇਰੇ ਪੁੱਤ ਨੂੰ ਹੈ ਨਾ ਵਿਸ਼ਿਸ ਦਿਓ। ਅਤੇ ਬਾਕੀ ਜੀ ਬਸ ਜੀ ਹੁਣ ਇੱਥੇ ਆਪਾਂ ਭਾਂਡੇ ਧੋ ਲੈਣੇ ਆ ਆਪਣੇ। ਭਾਂਡੇ ਧੋ ਕੇ ਫਿਰ ਕਿਚਨ ਵਗੈਰਾ ਮੈਂ ਸਾਫ਼ ਕਰ ਲਈ ਸੀਗੀ। ਕਿਚਨ ਤਾਂ ਫਿਰ ਮੈਂ ਨਾਲ ਹੁੰਦੇ ਹੀ ਸਾਫ਼ ਕਰ ਲੈਂਦੀ ਹਾਂ। ਫਿਰ ਮੈਂ ਰੋਟੀ ਗੈਸ ਤਾਂ ਮੈਂ ਜਦੋਂ ਰੋਟੀ ਬਣਾ ਲੈਂਦੀ ਹਾਂ ਜਾਂ ਕੁਛ ਵੀ ਬਣਾ ਲੈਣਾ ਹੈ ਨਾ, ਨਾਲ ਦੀ ਨਾਲ ਆਪਣਾ ਸਾਫ਼ ਕਰ ਦਿੰਦੀ ਹੁੰਦੀ ਹਾਂ। ਅੱਜ ਦਾ ਵਲੋਗ ਜੀ ਤੁਹਾਨੂੰ ਪਤਾ ਠੰਡ ਕਰਕੇ ਇੱਦਾਂ ਦੇ ਹੀ ਬਣਿਆ ਹੈ। ਪਲੀਜ਼ ਤੁਸੀਂ ਵਲੋਗ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੁਣ ਠੰਡ ਇੰਨੀ ਜ਼ਿਆਦਾ ਹੈ ਨਾ, ਫਿਰ ਵੀ ਮੈਂ ਤੁਹਾਨੂੰ ਮਿਲਣ ਆ ਜਾਂਦੀ ਹਾਂ ਹੈ ਨਾ। ਮੇਰਾ ਜੀਅ ਨਹੀਂ ਲੱਗਦਾ ਫਿਰ ਜਦੋਂ ਤੁਹਾਨੂੰ ਨਹੀਂ ਮਿਲਣ ਆਉਂਦੀ ਹੈਗੀ, ਫਿਰ ਐਂ ਲੱਗੀ ਜਾਂਦਾ ਕੁਛ ਅਧੂਰਾ ਅਧੂਰਾ ਵੀ ਅੱਜ ਕੋਈ ਕੰਮ ਨਹੀਂ ਕੀਤਾ ਹੈਗਾ, ਅੱਜ ਕੁਛ ਪਾਇਆ ਨਹੀਂ ਹੈਗਾ ਆਪਾਂ ਹੈ ਨਾ, ਅੱਜ ਫਰੈਂਡਸ ਨੂੰ ਨਹੀਂ ਮਿਲੇ ਹੈਗੇ ਆਪਣੇ ਨੂੰ ਹੈ ਨਾ, ਆਪਣੀ ਫੈਮਿਲੀ ਨੂੰ ਨਹੀਂ ਮਿਲਿਆ ਹੈਗਾ, YouTube ਨੂੰ ਹੈ ਨਾ। ਤਾਂ ਕਰਕੇ ਜੀ ਜਿਹੋ ਜਿਹਾ ਵੀ ਅੱਜ ਮੇਰਾ ਵਲੋਗ ਬਣਿਆ, ਪਲੀਜ਼ ਤੁਸੀਂ ਵਲੋਗ ਨੂੰ ਪਿਆਰ ਜ਼ਰੂਰ ਦਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ। ਅਤੇ ਇੱਥੇ ਜੀ ਇਹ ਮੈਂ ਗਰਮ ਪਾਣੀ ਨਾਲ ਕੱਪੜਾ ਧੋ ਕੇ ਰੱਖਣ ਲੱਗ ਗਈ ਸੀਗੀ, ਜਿਹਦੇ ਨਾਲ ਮੈਂ ਸੈਲਫ ਵਗੈਰਾ ਸਾਫ਼ ਕਰਦੀ ਹੁੰਦੀ ਹਾਂ, ਗੈਸ ਵਗੈਰਾ, ਕਿਉਂਕਿ ਗਰਮ ਪਾਣੀ ਨਾਲ ਵਾਸ਼ ਕਰਕੇ ਫਿਰ ਐਂ ਹੁੰਦਾ ਜਿਹੜੀ ਧੰਦਿਆਈ ਵਗੈਰਾ ਹੁੰਦੀ ਹੈ ਨਾ, ਉਹ ਸਾਰੀ ਨਿਕਲ ਜਾਂਦੀ ਆ। ਫਿਰ ਐਨ ਮਤਲਬ ਕਿ ਕਿਚਨ ਵਗੈਰਾ ਆਪਣੀ ਗੰਦੀ ਜਿਹੀ ਨਹੀਂ ਰਹਿੰਦੀ ਹੈਗੀ, ਐਨ ਕਲੀਨ ਹੋ ਜਾਂਦੀ ਹੈ, ਸਮੈਲ ਵਗੈਰਾ ਵੀ ਨਹੀਂ ਬਣਦੀ ਹੈਗੀ। ਇੱਥੇ ਜੀ ਹੁਣ ਮੈਂ ਬੱਚਿਆਂ ਲਈ ਦੁੱਧ ਗਰਮ ਕਰਨ ਲੱਗ ਜੂੰਗੀ। ਮੈਂ ਕਿਹਾ ਚਲੋ ਹੁਣ ਨਾਲ ਹੁੰਦੇ ਹੀ ਹੈ ਨਾ ਦੁੱਧ ਵੀ ਗਰਮ ਕਰ ਦਿੰਦੀ ਹਾਂ। ਅਤੇ ਦੁੱਧ ਗਰਮ ਕਰਕੇ ਫਿਰ ਉਸ ਤੋਂ ਬਾਅਦ ਜੀ ਬੱਚਿਆਂ ਨੂੰ ਦੁੱਧ ਦੇ ਕੇ ਅਤੇ ਇੱਥੇ ਮੈਂ ਆਪਣਾ ਹੁਣ ਫੇਰ ਖੜੂੰਗੀ ਮੈਂ ਦੁੱਧ ਰੱਖ ਕੇ ਹੈ ਨਾ, ਗੈਸ ਘੱਟ ਕਰ ਦੇਣਾ, ਮੈਂ ਖੜ੍ਹ ਕੇ ਟੀਵੀ ਫੇਰ ਦੇਖੂੰਗੀ। ਇੰਨਾ ਜ਼ਿਆਦਾ ਧਿਆਨ ਸੀਗਾ ਅੱਜ ਤਾਂ ਮੇਰਾ ਟੀਵੀ ਦੇ ਵਿੱਚ ਬਹੁਤ ਜ਼ਿਆਦਾ ਹੈ ਨਾ। ਅਤੇ ਚਲੋ ਜੀ ਕੋਈ ਕੋਈ ਚੀਜ਼ ਵਧੀਆ ਲੱਗਣ ਲੱਗ ਜਾਂਦੀ ਹੈ, ਇੰਨਾ ਵੀ ਉਹ ਨਹੀਂ ਹੈਗਾ, ਐਂ ਤਾਂ ਮੈਂ ਦੇਖ ਲੈਂਦੀ ਹਾਂ, ਪਰ ਮੈਂ ਜ਼ਿਆਦਾ ਟੀਵੀ ਨਹੀਂ ਦੇਖਦੀ ਹੈਗੀ। ਮੈਂ ਕਹਿੰਦੀ ਹਾਂ ਮੈਂ ਬਹੁਤ ਸਾਲਾਂ ਬਾਅਦ ਦੇਖਣ ਲੱਗੀ ਹਾਂ, ਮਤਲਬ ਕਿ ਕਣ ਸੀਰੀਅਲ ਵਗੈਰਾ ਨਹੀਂ, ਮੈਂ ਨਹੀਂ ਦੇਖਦੀ ਹੈਗੀ। ਇੱਥੇ ਜੀ ਬਸ ਹੁਣ ਬੱਚਿਆਂ ਦਾ ਦੁੱਧ ਗਰਮ ਹੋਊਗਾ, ਉਹਨਾਂ ਨੂੰ ਆਪਾਂ ਦੁੱਧ ਪਾ ਦਾਂਗੇ। ਇੱਥੇ ਮੈਂ ਤੁਹਾਨੂੰ ਕਰਤੀ ਬਾਏ ਬਾਏ, ਪਰ ਜੀ ਬਣੇ ਰਹੋ ਵਲੋਗ ਦੇ ਨਾਲ।
Happy birthday to you. Happy birthday to you.
Happy
birthday to you. Happy birthday. ਉੱਠ ਤਾਂ ਸਹੀ ਯਾਰ, ਉੱਠਦਾ ਹੀ ਨਹੀਂ ਤੂੰ, ਉੱਠ ਜਾ।
ਅੱਜ ਬਈ ਸਾਡੇ ਅਵਿਜੋਤ ਦਾ ਬਰਥਡੇ ਆ, ਅੱਜ ਸਾਡੇ ਲੱਲੂ ਦਾ ਬਰਥਡੇ, ਅੱਜ ਸੁੱਤਾ ਪਿਆ।
ਉੱਠ ਜਾ, ਦੇਖ ਲੈ ਫਿਰ ਬੁਲਾਈ ਨਾ ਮੈਨੂੰ।
ਅੱਜ ਮੇਰੇ ਪੁੱਤ ਦਾ ਬਰਥਡੇ ਆ, ਸਾਰੇ ਜਾਣੇ ਵਿਸ਼ ਜ਼ਰੂਰ ਕਰਿਓ।
ਉੱਠਣਾ ਨੀ?
ਮੇਰੇ ਪੁੱਤ ਦੇ ਬਰਥਡੇ ਨੂੰ ਵਿਸ਼ ਕਰਿਓ। 12 ਵੱਜ ਗਏ ਪੂਰੇ।
ਇਹ ਗੰਦੇ ਦਾ ਨਾਲਾ ਤਾਂ
12 ਵੱਜ ਕੇ 1 ਮਿੰਟ ਹੋ ਗਿਆ।
ਨਾਲਾ।
ਓ ਓ ਓ, ਉਹਦੇ ਚ ਕੀ ਹੁੰਦਾ?
ਕਿਆ?
ਆ ਦੇ ਲੋ ਯਾਰ, ਉੱਠਣਾ ਨਹੀਂ ਫਿਰ।
ਲਿਆ ਉਰੇ ਨੂੰ ਖਾਈਏ।
ਨਹੀਂ, ਪਹਿਲਾਂ ਉਰੇ ਉੱਠੂਗਾ ਇਹ।
ਨਹੀਂ, ਉਹ ਸਾਈਜ਼ ਠੰਡਾ ਰਹਿਣ ਦੇ।
ਨਹੀਂ, ਕੁਛ ਨਹੀਂ ਮੰਮਾ, ਕੁਛ ਨਹੀਂ, ਬੁਲਾਇਓ ਨਾ। ਔਰ ਉੱਠਣਾ ਨਹੀਂ।
ਉਹ ਦੇਖ, ਦੀਦੀ ਨੇ ਬੈਲੂਨਸ ਵਗੈਰਾ ਤੇਰੇ ਉਹ ਕਰੇ ਹੋਏ। ਵਾਹ।
ਚੱਲ ਉੱਠ।
ਦੇਖ ਪੁੱਤ, ਦੇਖ।
ਬੁਲਾਈ ਨਾ ਫੇਰ ਮੈਨੂੰ, ਮੈਂ ਵੀ ਆਪਦੇ ਬਰਥਡੇ ਤੇ ਉੱਠਿਆ ਨਹੀਂ।
ਆਏ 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 ਆਏ, ਨੀਂਦ ਆਉਂਦੀ ਆ ਅਗਲੇ।
ਮੈਂ ਵੀ ਆਪਦੇ
ਉਹ ਦੇਖ ਲੈ ਪੁੱਤ, ਉਹ ਦੇਖ ਲੈ, ਦੀਦੀ ਨੇ ਬਲੂਨ ਵਗੈਰਾ ਦੇ ਕਿੰਨੇ ਸੋਹਣੇ।
ਉੱਠ।
ਉਹ ਤੇਰੀ ਕੱਦੀ ਲੱਗੀ ਹੋਈ ਹੈ।
ਉੱਠ।
12 ਵੱਜ ਗਏ ਜੀ, ਮੈਂ ਤਾਂ ਸਹਿਜ ਨਹੀਂ ਸੁੱਤੀ ਹੈਗੀ ਆ।
ਬੁਲਾਈ ਨਾ ਮੈਨੂੰ, ਕੱਟੀ ਮੈਂ।
ਉੱਠ ਜਾ, ਉੱਠ ਜਾ, ਮਾੜਾ ਜਾਇਆ ਉੱਥੇ ਦੀਦੀ ਕੋਲ, ਉੱਥੇ ਜਾਇਆ ਭੱਜ ਜਾ ਮੇਰਾ ਪੁੱਤ। ਬਾਬਾ ਜੀ ਤੋਂ ਵਿਸ਼ ਮੰਗ ਲੈ ਨਾਲੇ ਆਪਣੀ, ਹੱਥ ਜੋੜ ਕੇ ਬਾਬਾ ਜੀ ਤੋਂ ਵਿਸ਼ ਮੰਗ ਪਹਿਲਾਂ, ਮੈਨੂੰ ਪੜ੍ਹਾਈ ਆ ਜਾਵੇ, ਮੈਂ ਚੰਗਾ ਤੇ ਨੇਕ ਇਨਸਾਨ ਬਣਾਂ। ਚਲੋ, ਉਹ ਉੱਥੇ ਜਾਓ ਹੁਣ।
ਉੱਠ ਹੁਣ। ਛੇਤੀ, ਛੇਤੀ, ਛੇਤੀ।
ਉਹ ਬੱਲੇ, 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 ਬੱਲੇ। ਉਹ ਬੱਲੇ, ਬੱਲੇ, ਬੱਲੇ। ਇੱਧਰ, ਇੱਧਰ ਪੁੱਤ, ਉੱਪਰ ਬਹਿ ਜਾ, ਇੱਧਰ ਸੋਫੇ ਤੇ ਬੈਠ ਜਾ। ਪੈਰ ਨੰਗੇ ਲੈ ਕੇ ਨਾ ਫਿਰ। ਅੱਜ ਹੈਗਾ ਜੀ ਸਾਡੇ ਅਵਿਜੋਤ ਦਾ ਬਰਥਡੇ ਤੇ ਟਾਈਮ ਹੋ ਗਿਆ, 5 ਮਿੰਟ ਹੋ ਗਏ ਹੋਣੇ, 5 ਜਾਂ 2-3 ਮਿੰਟ ਹੋ ਗਏ ਹੋਣਗੇ। ਅੱਜ ਇਹਦਾ ਬਰਥਡੇ ਆ ਬਈ ਮੇਰੇ ਪੁੱਤ ਦਾ, 10 ਤਰੀਕ ਦਾ।
Happy birthday to me. ਉੱਠ ਜਾ ਵੇ, ਠੰਡਾ ਠੰਡਾ।
ਚੱਲ ਸਹਿਜ ਦੇ ਦੇ, ਕਰਨਾ ਜੀ ਕੀ ਕਰਨਾ, ਛੇਤੀ ਕਰ।
ਤੇ ਕੀ ਹੋ ਗਿਆ?
ਨਹੀਂ, ਬਹੁਤ ਟਾਈਮ ਹੋ ਗਿਆ ਪੁੱਤ, ਪੈਣਾ ਵੀ ਆ ਫਿਰ।
ਕੁਛ ਨਹੀਂ ਹੁੰਦਾ, ਬੈਠ ਉਰੇ ਬੈਠ, ਕਹੂੰਗੇ ਤੇਰਾ ਬਰਥਡੇ ਅੱਜ।
ਬਸ ਠੀਕ ਆ, ਉਹਨੂੰ ਬੈਠਣ ਤੇ ਠੰਡ ਲੱਗਦੀ ਆ। ਸਹਿਜ, ਆਏਂ ਨਾ ਕਰ, ਛੇਤੀ ਕਰ।
ਚਿਪਸ ਖਾ ਲੈ ਪਹਿਲਾਂ, ਚੀਜ਼ੀ ਖਾ ਲੈ, ਖਾ ਲੈ।
ਰਾਤ ਨੂੰ 12 ਵਜੇ ਚਿਪਸ ਖਿਲਾਉਣ ਲੱਗੀ ਆ ਸਹਿਜ, ਓ ਮਾਈ ਗੌਡ। ਅਸੀਂ ਜੀ ਆਹ ਟਾਈਮ ਕੇਕ ਵਗੈਰਾ ਨਹੀਂ ਕੱਟ ਕਰਦੇ ਹੈਗੇ।
ਕਿਉਂ? ਪਾਣੀ ਲਿਆਨੀ ਆ, ਗਿਫਟ ਲੈ ਆਪਣਾ। ਆ ਦੇਖ ਲਓ ਗਾਇਸ, ਗਿਫਟ ਨਹੀਂ ਲੈ ਰਹੇ।
ਲੈ ਫੜ ਲੈ ਪੁੱਤ, thank you ਕਹਿ, ਨਾਲ ਦੀਦੀ ਨੂੰ ਪਿਆਰ ਕਰ।
ਆ ਵੀ ਲੈ, ਆ ਵੀ, ਆ ਵੀ ਲੈ। ਨਹੀਂ, ਲੈ।
ਚਾਕਲੇਟ, ਲੇਜ਼,
ਆ ਵੀ, ਆ ਵੀ, ਆ ਵੀ ਲੈ, ਆ ਦੇਖ, ਦੇਖ ਇਹਨੂੰ ਖੋਲ, ਕੀ ਲਿਖਿਆ। ਇੱਥੋਂ ਪੜ੍ਹ।
ਲੈ ਮੈਂ ਪੜ੍ਹਾਂ।
ਚੱਲ ਬੋਲ, ਜਾ ਭੱਜ।
ਨੀਂਦ ਆਉਂਦੀ ਆ, ਲੈ ਪੜ੍ਹਾਂ।
ਆਈ ਸਿੱਟੀ ਦਾ ਲੈ, ਮੰਮਾ ਕੋਲ ਜਾ ਕੇ ਚਿਪਸ ਖਾ ਲੈ।
Happy birthday, my sweet brothers. I love you. God bless you always. I love you, my ਗੁਗਲੂ ਮੁਗਲੂ। ਚੱਲ ਦੀਦੀ ਨੂੰ ਕਿਸ ਕਰਦੇ ਹੁਣ। Thank you ਕਹਿ ਦੇ ਨਾਲੇ ਦੀਦੀ ਨੂੰ। ਚੱਲ ਪੁੱਤ, ਨੀਂਦ ਆਉਂਦੀ ਆ ਹੁਣ। ਚਲੋ ਜੀ, ਤੁਹਾਨੂੰ ਹੁਣ ਮਿਲਦੇ ਹਾਂ ਜੀ ਸਵੇਰੇ। ਅਸੀਂ ਵੀ ਹੁਣ ਸੌ ਜਾਈਏ। ਓਕੇ।